ਜਾਂਦੇ।
ਨਹੀਂ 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 ਲੱਗਦਾ, ਨਹੀਂ ਲੱਗਦਾ ਬਾਹਰ।
ਸਹੀ ਹੈ ਸਾਡਾ।
ਹਾਂਜੀ।
ਮੈਨੂੰ ਕੋ ਬਿਠਾਇਆ ਉੱਤੇ? ਭੈੜਾ ਲੱਗਦਾ ਮੈਨੂੰ ਲੱਗਦਾ ਉੱਧਰ ਵੀ ਕਿੰਨੇ ਬੈਠਾ। ਜਾਨੇ ਯਾਰ, ਉੱਧਰ ਜਾਨੇ ਸਾਡੇ ਘਰੇ।
ਬਹਿ ਜਾ ਫਿਰ, ਬਹਿ ਜਾ।
ਕਿ ਇੱਧਰ ਹੋਵਾਂ।
ਲੈ ਪਿਆ।
ਭੈੜੇ ਲੱਗਦੇ ਆ।
ਉਧਰ ਮੂੰਹ ਕਰ ਲਓ। ਚੱਲਦੇ ਤਾਂ ਕਾਲੀ ਆ ਜਾਂਦੀ।
ਆਪ ਮੈਂ ਆਪਣੀ ਕਥਾ ਬਖਾਨੋ, ਤਪ ਪਛਾਨ ਨੂੰ ਨਿਤ ਮੋਹਿਆ। ਭਗਤ ਫਰੀਦ ਤੇ ਨਾਮ ਕਹਾਵਾ, ਮਨ ਰਾਜ ਕਹਿ ਜੋ ਕਮਾਵਾ।
ਬਣੀ ਜਾਂਦੀ ਹੈ ਵਿੱਚ, ਬਣੀ ਜਾਂਦੀ ਹੈ।
ਤਪ ਹਮ ਅਜਤ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਤਾਤ ਮਾਤ ਮੁਰ ਅਲਖ ਅਗਾਧਾ।
ਤੋ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਪੰਮੀ ਸਿੰਘ ਜੀ, ਜਿਨ੍ਹਾਂ ਦੇ ਪੁੱਤਰ ਡਾਕਟਰ ਸਾਹਿਬ ਵੀ ਬੜਾ ਪ੍ਰੇਮ ਰੱਖਦੇ ਆ ਭਾਈ, ਇਹਨਾਂ ਦਾ ਵੀ ਭਾਈ ਤਰਸੇਮ ਸਿੰਘ ਬੜੇ ਪਿਆਰ ਵਾਲੇ ਆ ਤੇ ਬੜਾ ਗੁਰੂ ਨੂੰ ਮੰਨਣ ਵਾਲਾ ਪਰਿਵਾਰ ਹੈ। ਉਹ ਵੀ ਜਥੇ ਤੇ ਬੜਾ ਮਾਣ ਕਰਦੇ ਆ। ਗੁਰੂ ਪਾਤਸ਼ਾਹ ਦੀ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਪਾਤਸ਼ਾਹ ਜੀ ਨੇ ਦੱਸਿਆ ਹੈ, ਮਹਾਰਾਜ ਜੀ ਨੇ ਕੋਈ ਵੀ ਨਬੀ ਔਲੀਆ, ਕਿੰਨੇ ਔਲੀਆ ਆ ਕੇ ਗਏ ਆ ਗੁਰਮੁਖੋ, ਕਿਸੇ ਨੇ ਵੀ ਆਪਣਾ ਜਨਮ ਨਹੀਂ ਦੱਸਿਆ ਵੀ ਕਿੱਥੇ ਸੀ, ਕੀ ਸੀ। ਪਰ ਇੱਕ ਐਸੇ ਕਲਗੀਆਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਕਿਹਾ ਸਭ ਨੂੰ ਆਪਣੇ ਚਰਨਾਂ ਦੇ ਵਿੱਚ ਅਸੀਂ ਸਿੱਖੋ ਤੁਹਾਡੇ ਆਪਣੇ ਚਰਨਾਂ ਵਿੱਚੋਂ ਮਿਲਦੀ ਹੈ। ਅਸੀਂ ਮੰਗਦੇ ਜਨਮ ਦੇ ਵਿੱਚ ਕੀ ਸੀ, ਅਸੀਂ ਕੀ ਲਈਏ? ਤਾਂ ਪਾਤਸ਼ਾਹ ਕਹਿੰਦੇ ਕਿ ਗੁਰਸਿੱਖ ਅਮਨ ਦੇ ਵਿੱਚ ਹੋਵੋ। ਜਿਹੜੀਆਂ ਬਰਫੀਲੀ ਚੋਟੀਆਂ ਨੇ ਨਾ, ਉੱਥੇ ਤਪੱਸਿਆ ਕੀਤੀ ਹੈ। ਪਾਤਸ਼ਾਹ ਕਹਿੰਦੇ ਅਸੀਂ ਉੱਥੇ ਤਪੱਸਿਆ ਕੀਤੀ। ਇਧਰੋਂ ਪਾਤਸ਼ਾਹ ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਮੇਰੇ ਮਾਤਾ ਜੀ, ਮੇਰੇ ਪਿਤਾ ਜੀ, ਇਹਨਾਂ ਨੇ ਬਹੁਤ ਤਪੱਸਿਆ ਕੀਤੀ ਹੈ, ਜਿਨ੍ਹਾਂ ਦੀ ਤਪੱਸਿਆ ਕਰਕੇ ਮੈਂ ਸੰਸਾਰ ਦੇ ਵਿੱਚ ਪ੍ਰਕਾਸ਼ ਧਾਰਿਆ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਾਤਸ਼ਾਹ ਕਹਿੰਦੇ ਨੇ ਮੇਰਾ ਜੀ ਨਹੀਂ ਸੀ ਕਰਦਾ ਇਸ ਸੰਸਾਰ ਤੇ ਆਉਣ। ਫੇਰ ਵੀ ਮਹਾਰਾਜ ਕਹਿੰਦੇ ਉਸ ਪਰਮੇਸ਼ਰ ਨੇ ਕਿਹਾ, ਐ ਮਿਸਟਰ ਰਮਨ, ਸੰਸਾਰ ਤੇ ਜਾਓ, ਤੁਹਾਨੂੰ ਮੈਂ ਆਪਣਾ ਪੁੱਤਰ ਬਣਾ ਕੇ ਭੇਜਦਾ। ਮੈਂ ਸੁਤ ਤੁਝੇ ਨਵਾਜਾ। ਪਾਤਸ਼ਾਹ ਕਹਿੰਦੇ ਸਾਨੂੰ ਸੁਤ ਕਿਹਾ, ਭਾਵ ਸਾਨੂੰ ਪੁੱਤਰ ਕਿਹਾ ਅਕਾਲ ਪੁਰਖ ਨੇ, ਅਸੀਂ ਤੁਹਾਨੂੰ ਪੁੱਤਰ ਬਣਾ ਕੇ ਭੇਜਦੇ ਹਾਂ। ਤੇ ਗੁਰਮੁਖੋ, ਆਪਾਂ ਗੱਲ ਕਰ ਰਹੇ ਸੀ ਗੁਰੂ ਨਾਨਕ ਦੇਵ ਮਹਾਰਾਜ ਵੀ ਗੁਰੂ ਪਾਤਸ਼ਾਹ ਜੀ ਦਾ ਪਟਨਾ ਸਾਹਿਬ ਦੇ ਵਿੱਚ ਪ੍ਰਕਾਸ਼ ਕਿਉਂ ਹੋਇਆ, ਇਹਦਾ ਬਹੁਤ ਵੱਡਾ ਕਾਰਨ ਹੈ। ਗੁਰਮੁਖੋ, ਗੁਰੂ ਨਾਨਕ ਦੇਵ ਮਹਾਰਾਜ ਜਦੋਂ ਪਾਟਲੀ ਪੁੱਤਰ ਪਾਕ ਪਤਨ ਦੀ ਧਰਤੀ ਤੇ ਗਏ ਨਾ, ਉਸ ਵੇਲੇ ਉੱਥੋਂ ਦਾ ਸੀ ਇੱਕ ਜਫਰੀ, ਜਿਹੜਾ ਬੜਾ ਗੁਰੂ ਪਾਤਸ਼ਾਹ ਜੀ ਨੂੰ ਪਿਆਰ ਕਰਦਾ ਸੀ, ਬੜਾ ਪ੍ਰੇਮ ਕਰਦਾ ਸੀ, ਪਿਆਰ ਰੱਖਦਾ ਸੀ ਗੁਰੂ ਪਾਤਸ਼ਾਹ ਜੀ ਦੇ ਨਾਲ। ਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗਿਆ, ਸਤਿਗੁਰਾ, ਪਾਤਸ਼ਾਹ ਮੇਰੇ ਕੋਲ ਆਏ ਹੋ, ਸਤਿਗੁਰੂ ਬੜਾ ਸਮਾਂ ਤੁਹਾਡੀ ਸੰਗਤ ਕੀਤੀ ਹੈ। ਇਹ ਸਾਲਸ ਰਾਏ ਜੌਹਰੀ ਤੇਰੇ ਤੋਂ ਬਿਨਾਂ ਜਿਉ ਨਹੀਂ ਸਕਦਾ। ਗੁਰੂ ਪਾਤਸ਼ਾਹ ਜੀ ਨੂੰ ਕਿਹਾ ਗੁਰੂ ਨਾਨਕ ਦੇਵ ਜੀ ਮਹਾਰਾਜ। ਪਾਤਸ਼ਾਹ ਕਹਿਣ ਲੱਗੇ, ਜੌਹਰੀਆ ਭਾਈ ਬਹੁਤ ਸਮਾਂ ਹੋ ਗਿਆ ਤੇਰੇ ਕੋਲ, ਹੁਣ ਅਸੀਂ ਜਾਣਾ, ਸਾਨੂੰ ਜਾਣ ਦੇ। ਪਾਤਸ਼ਾਹ ਜੀ ਨੂੰ ਕਹਿੰਦਾ, ਸਤਿਗੁਰਾ ਤੇਰੇ ਤੋਂ ਬਿਨਾਂ ਮੇਰਾ ਕੀ ਬਣਨਾ ਹੈ? ਤੁਸੀਂ ਮੇਰੀ ਜ਼ਿੰਦਗੀ ਸਵਾਰੀ ਹੈ ਸਤਿਗੁਰੂ, ਕਿਰਪਾ ਕਰੋ ਇੱਥੇ ਹੀ ਰਹੋ। ਪਾਤਸ਼ਾਹ ਕਹਿਣ ਲੱਗੇ, ਜੌਹਰੀਆ ਹੁਣ ਭਾਈ ਸਾਨੂੰ ਜਾਣ ਦੇ। ਕੀ ਕਹਿੰਦਾ ਗੁਰੂ ਪਾਤਸ਼ਾਹ ਜੀ ਨੂੰ? ਜਿਨ੍ਹਾਂ ਅੱਖਾਂ ਨੇ ਦੀਦਾਰ ਤੇਰਾ ਕੀਤਾ, ਅੱਜ ਉਹ ਤਰਸ ਦੀਆਂ। ਜਿਨ੍ਹਾਂ ਅੱਖਾਂ ਨੇ ਦੀਦਾਰ ਤੇਰਾ ਕੀਤਾ, ਅੱਜ ਉਹ ਤਰਸ ਦੀਆਂ।
ਹਾਂ,
ਤੇਰਾ ਇਹੋ ਵਿਛੋੜਾ ਜੀ
ਚੱਕੀ
ਸਾਥੋਂ ਚੱਲਿਆ ਨਹੀਂ ਜਾਣਾ।
ਜੇਬ ਚ ਪਾ ਕੇ ਨਹੀਂ
ਤੇਰਾ ਇਹੋ
ਹਾਂ, ਦਿਖਾ ਯਾਰ ਮੈਨੂੰ, ਇਹ ਕਿਤੇ ਗਲਤ ਚੱਲੀ ਜਾਂਦਾ। ਉਹਦਾ ਕੰਨ ਸਿੱਧਾ ਚੱਲੀ ਜਾਂਦਾ।
ਤੇਰਾ ਇਹੋ ਵਿਛੋੜਾ ਜੀ ਸਾਥੋਂ ਝੱਲਿਆ ਨਹੀਂ ਜਾਣਾ। ਤੇਰਾ ਇਹੋ ਵਿਛੋੜਾ ਜੀ ਸਾਥੋਂ ਝੱਲਿਆ ਨਹੀਂ ਜਾਣਾ।
ਹਾਂ, ਹੁਣ ਹਟ ਜਾ, ਹੁਣ ਦੇਖੀ।
ਇਹਨਾਂ ਨੈਣ ਕੰਬਲਿਆਂ ਤੋਂ ਨੀਰ ਨੂੰ ਠੱਲਿਆ ਨਹੀਂ ਜਾਣਾ। ਇਹਨਾਂ ਨੈਣ ਕੰਬਲਿਆਂ ਤੋਂ ਨੀਰ ਨੂੰ ਠੱਲਿਆ ਨਹੀਂ ਜਾਣਾ। ਇਹਨਾਂ ਨੈਣ ਕੰਬਲਿਆਂ ਤੋਂ
ਹੁਣ ਚਲਾਈ, ਹੁਣ ਚਲਾਈ। ਹੁਣ ਸਹੀ ਆ ਨਾ ਅਮਨ? ਸਹੀ ਆ।
ਕਿੱਥੇ ਚੱਲੇ ਹੋ ਵਿਛੋੜਾ ਪਾ ਕੇ? ਉਹ ਕਿੱਥੇ ਚੱਲੇ ਹੋ ਵਿਛੋੜਾ ਪਾ ਕੇ? ਅੱਖੀਆਂ ਨਹੀਂ ਰੱਜੀਆਂ। ਕਿੱਥੇ ਚੱਲੇ ਹੋ ਵਿਛੋੜਾ ਪਾ ਕੇ? ਅੱਖੀਆਂ ਨਹੀਂ, ਓ ਅੱਖੀਆਂ ਨਹੀਂ ਰੱਜੀਆਂ। ਕਿੱਥੇ ਚੱਲੇ ਹੋ ਵਿਛੋੜਾ ਪਾ ਕੇ? ਅੱਖੀਆਂ ਨਹੀਂ ਰੱਜੀਆਂ।
ਗੁਰੂ ਪਾਤਸ਼ਾਹ ਜੀ ਨੂੰ ਕਹਿੰਦਾ,
ਸਤਿਗੁਰਾ ਸਾਲਸ ਰਾਏ ਜੌਹਰੀ ਤੇਰਾ ਇਹ ਵਿਛੋੜਾ ਝੱਲਿਆ ਨਹੀਂ ਜਾਂਦਾ। ਪਾਤਸ਼ਾਹ ਕਹਿੰਦੇ, ਜੌਹਰੀਆ ਭਾਈ ਹੁਣ ਸਾਨੂੰ ਜਾਣ ਦੇ। ਸਤਿਗੁਰਾ ਐ ਦੱਸੋ, ਜਾਓਗੇ ਤਾਂ ਹੈਗੇ, ਫੇਰ ਕਦੋਂ ਆਉਂਗੇ? ਪਾਤਸ਼ਾਹ ਕਹਿੰਦੇ, ਜੌਹਰੀਆ ਹੁਣ ਨਹੀਂ ਆਇਆ ਜਾ। ਤੇ ਤੇ ਪਾਤਸ਼ਾਹ ਜੀ ਕਹਿਣ ਲੱਗੇ, ਫਿਰ ਜੇ ਬਾਹਲਾ ਕਹਿਣਾ ਹੈ, ਲੈ ਜੌਹਰੀਆ। ਪਾਤਸ਼ਾਹ ਜੀ ਕਹਿੰਦੇ, ਕਰੂੰ ਜਵਾਨਾ ਯਾਦ, ਜਵਾਨਾ ਯਾਦ ਕਰੂੰ ਫਿਰ ਕੀ ਸਾਲਸ ਰਾਏ ਜੌਹਰੀ ਦੀ। ਵਾਹ ਬਈ। ਸੋ ਮੇਰੇ ਸਤਿਕਾਰਯੋਗ ਮੇਰੇ ਛੋਟੇ ਵੀਰ ਭਾਈ ਸਾਹਿਬ ਭਾਈ ਜੋਤ ਕਰਨ ਸਿੰਘ ਜੀ ਸਰਸਾ, ਸਤਿ ਸ੍ਰੀ ਅਕਾਲ। ਤੇ ਸਾਡੇ ਸਤਿਕਾਰਯੋਗ ਜੋਤ ਕਰਨ ਸਿੰਘ ਜੀ, ਜਿਹੜੇ ਕਿ ਆਪਣੇ ਨਗਰ ਦੇ ਜਮਾਈ ਭਾਈ ਨੇ, ਭਾਈ ਮੇਰੇ ਭੈਣ ਜੀ ਸੋਨੂ ਕੌਰ, ਜਿਨ੍ਹਾਂ ਦਾ ਰਿਸ਼ਤਾ ਜਿਹੜਾ ਉਹ ਭਾਈ ਜੋਧ ਕਰਨ ਸਿੰਘ ਜੀ ਦੇ ਨਾਲ ਬੜਾ ਗੂੜਾ ਨਾਤਾ ਹੈ, ਪਤਨੀ ਹੋਣ ਦਾ ਮਾਣ ਜਿਹੜਾ ਉਹਨਾਂ ਨੂੰ ਮਿਲਿਆ। ਬੜੇ ਪਿਆਰ ਵਾਲੇ ਨੇ, ਉਹ ਵੀ ਪਹੁੰਚੇ ਨੇ ਤੇ।